ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਫਿਰ ਆਪਾਂ ਬੈਠੇ ਹਾਂ ਰਜਾਈ 'ਚ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀਡੀਓ। ਆਪਣੇ ਕੋਲੇ ਬੈਗ ਬਣ ਕੇ ਰੈਡੀ ਹੋਇਆ, ਆਪਾਂ ਤੁਹਾਨੂੰ ਦਿਖਾਉਣੀ ਆ। ਪਹਿਲਾਂ ਆਪਾਂ ਬਾਹਰ ਬੈਠੇ ਸੀਗੇ, ਬਾਹਰ ਫਿਰ ਅੱਖਾਂ 'ਚ ਨਾ ਇੱਕ ਤੋਂ ਐਂ ਵੱਜਦਾ ਬੜਾ ਸੂਰਜ ਅੱਖਾਂ 'ਚ ਵੀ। ਤੇ ਵੈਸੇ ਅੱਜ ਪਹਿਲਾਂ ਤਾਂ ਸੀਗਾ ਮੌਸਮ ਬਹੁਤ ਹੀ ਕਰੜੀ ਧੁੱਪ ਸੀ ਬਹੁਤ ਜ਼ਿਆਦਾ। ਮੈਂ ਤਾਂ ਸਗੋਂ ਦੁਪੱਟਾ ਬਾਹਰ ਲੈ ਕੇ ਗਈ, ਮੈਂ ਆਖਿਆ ਕਿਉਂਕਿ ਵੀ ਸ਼ੋਲ ਵਗੈਰਾ ਸਟੋਲ ਜਾਂ ਲਿਆ ਨਹੀਂ ਜਾਣਾ, ਗਰਮੈਸ਼ ਸੀਗੀ। ਪਰ ਨਹੀਂ, ਹੁਣ ਫੇਰ ਬੱਦਲ ਹੋ ਗਏ, ਕਾਫੀ ਬੱਦਲ ਜਿਹੇ ਬਣ ਗਏ ਹੁਣ। ਤੇ ਫਿਰ ਮੈਂ ਕਿਹਾ ਚਲੋ ਅਸੀਂ ਰਜਾਈ 'ਚ ਆ ਕੇ ਬਹਿ ਗਏ। ਪਹਿਲਾਂ ਆਪਾਂ ਮਸ਼ੀਨ 'ਤੇ ਬੈਠੇ ਸੀਗੇ, ਵੀ ਮਸ਼ੀਨ ਆਪਾਂ ਬਾਹਰ ਲੈ ਗਏ ਸੀਗੇ, ਬੈਗ ਤਿਆਰ ਕੀਤਾ, ਸਿਲਾਈ ਕੀਤਾ। ਫਿਰ ਚਲੋ ਬੈਗ ਤਿਆਰ ਹੋ ਗਿਆ ਹੈ ਨਾ, ਫਿਰ ਆਪਣੇ ਕੰਮ ਧੰਦੇ ਵੀ ਹੋਰ ਬਣ ਜਾਂਦੇ, ਉਹ ਵੀ ਕੀਤੇ। ਤੇ ਫਿਰ ਮੈਂ ਬੈਗ ਤਿਆਰ ਕੀਤਾ ਅਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਪਹਿਲਾਂ ਤਾਂ ਵੀ ਮੀਂਹ ਜਿਹਾ ਪੈਣੇ ਕਰਕੇ ਬੱਦਲਾਂ ਦੀ ਗੜਿਆਂ ਦੀ ਠੰਡ ਕਾਫੀ ਹੋ ਗਈ ਸੀਗੀ ਅਤੇ ਨਹੀਂ ਸੀ ਬੈਠਾ ਜਾਂਦਾ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ, ਆਪਾਂ ਬੈਗ ਤਿਆਰ ਕੀਤਾ ਹੈਗਾ ਬਹੁਤ ਸੋਹਣਾ। ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਅਤੇ ਲਓ ਜੀ, ਕਲੀਅਰ ਦਿਸੂਗਾ ਨਾ? ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਬੈਗ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਬਹੁਤ ਸੋਹਣੇ ਬਣ ਕੇ ਆਪਾਂ ਤਿਆਰ ਕੀਤੇ, ਕਿਉਂਕਿ ਲੋਕਲ ਵੀ ਚਾਹੀਦੇ ਸੀ ਕਿਸੇ ਨੂੰ, ਤੇ ਆਪਾਂ ਜੀ ਤੁਹਾਨੂੰ ਵੀ ਇਸ ਤਰ੍ਹਾਂ ਚਾਹੀਦੇ ਆ, ਤੁਸੀਂ ਮੰਗਵਾ ਸਕਦੇ ਆ। ਕਿਉਂਕਿ ਵੱਧ ਤੋਂ ਵੱਧ ਮੈਨੂੰ ਜ਼ਿਆਦਾ ਤਾਂ ਮੈਨੂੰ ਆਪਦਾ ਵੀ ਮਤਲਬ ਜਿਹੜੀ ਮੈਂ ਹੱਥੀਂ ਚੀਜ਼ ਬਣਾਉਣੀ ਆ, ਤੁਹਾਨੂੰ ਦਿਖਾਉਣੀ ਆ ਟੈਲੈਂਟ, ਮੈਨੂੰ ਉਹਦੇ ਲਈ ਫਿਰ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਚੀਜ਼ਾਂ ਦਿਖਾਉਣ ਦੀ ਤੁਹਾਨੂੰ। ਦੇਖੋ ਜੀ, ਕਿੱਡਾ ਸੋਹਣਾ ਆਪਾਂ ਬੈਗ ਤਿਆਰ ਕੀਤਾ ਹੈ ਨਾ। ਕੋਈ ਵੀ ਆਪਾਂ ਹੱਥਾਂ ਨਾਲ ਚੀਜ਼ ਤਿਆਰ ਕਰੀਏ ਨਾ, ਖੁਦ ਆਪ ਤਿਆਰ ਕਰੀਏ, ਉਹਦਾ ਸਕੂਨ ਥੋੜ੍ਹਾ ਜਿਹਾ ਵੱਖਰਾ ਹੀ ਹੁੰਦਾ ਹੈਗਾ। ਲਓ ਜੀ, ਬਹੁਤ ਆਪਾਂ ਭੈਣਾਂ ਨੂੰ ਘੱਲੇ ਆ ਇਹ ਬਣਾ ਬਣਾ ਕੇ ਆਪਾਂ, ਕਿਉਂਕਿ ਫਿਰ ਆਪਾਂ ਤੋਂ ਥੋੜ੍ਹਾ ਜਿਹਾ ਜ਼ਿਆਦਾ ਇੰਨੇ ਥਾਂ 'ਤੇ ਨਹੀਂ ਹੋਇਆ ਜਾਂਦਾ, ਕਿਉਂਕਿ ਘਰ ਦੇ ਕੰਮ ਵੀ ਬਹੁਤ ਜ਼ਿਆਦਾ ਬਣ ਜਾਂਦੇ ਆ। ਤੇ ਫਿਰ ਆਪਾਂ ਵਿੱਚ ਦੀ ਬੰਦ ਕਰਤਾ ਸੀ, ਹੁਣ ਫਿਰ ਸਟਾਰਟ ਕਰਤਾ। ਦੇਖੋ ਜੀ, ਬਹੁਤ ਸੋਹਣੇ।
ਖੁੱਲ੍ਹੇ ਡੁੱਲੇ ਆਪਾਂ ਬਣਾ ਕੇ ਤਿਆਰ ਕੀਤੇ ਆ। ਇਸ ਤਰ੍ਹਾਂ ਆਪਾਂ, ਕਿਉਂਕਿ ਮੈਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ, ਮੈਨੂੰ ਬਣਾਉਣ ਦਾ, ਹੈ ਨਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਸਾਈਡ 'ਤੇ ਲਾਏ, ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਊ। ਦੇਖੋ ਜੀ, ਇਸ ਤਰ੍ਹਾਂ ਇੱਕ ਸਾਈਡ ਸਾਈਡ 'ਤੇ ਆਪਾਂ ਜਿੱਪ ਲਾਈ ਹੋਈ ਹੈ ਨਾ। ਸੋ ਇਹ ਕੱਪੜਾ ਵੀ ਆਪਾਂ ਬੈਲ ਬਟਨ ਦਾ ਲਿਆ ਵਾ, ਜਿਹੜੀ ਪਿਓਰ ਬੈਲ ਬਟਨ ਹੁੰਦੀ ਹੈ, ਉਹ ਕੱਪੜਾ ਫਿਰ ਆਪਾਂ ਨੂੰ ਪੀਸ ਮਿਲ ਗਏ ਸੀਗੇ ਇਹਦੇ ਵੀ। ਲਓ ਜੀ, ਇਸ ਤਰ੍ਹਾਂ ਖੁੱਲ੍ਹਾ ਡੁੱਲਾ, ਕਿਤੇ ਵੀ ਤੁਸੀਂ ਨੇੜੇ ਤੇੜੇ ਜਾਣਾ ਕਿਤੇ, ਇਹਦੇ ਵਿੱਚ ਕੋਈ ਚੀਜ਼ ਤੁਸੀਂ ਪਾ ਸਕਦੇ ਆ। ਦੇਖੋ ਜੀ, ਬੀਬੀ ਨੇ ਕਹਿਣਾ ਮਟਰ ਵਾਲਾ ਆ ਗਿਆ, ਪਤਾ ਹੀ ਨਹੀਂ ਸੀ ਗੋਭੀ ਤੋੜ ਕੇ ਰੱਖੀ ਪਈ ਆ ਕਿ ਤੇ ਆਖੀਏ ਜੇ ਕੋਈ ਸਬਜ਼ੀ ਹੈ ਨਹੀਂ ਗੀ, ਤੇ ਗੋਭੀ ਤਾਂ ਮੈਂ ਸਵੇਰੇ ਤੋੜ ਕੇ ਲਿਆਈ ਸੀਗੀ, ਦਿਮਾਗੋਂ ਨਿਕਲੀ, ਚੇਤਾ ਭੁੱਲ ਗਿਆ ਸੀਗਾ। ਤੇ ਕਹੀ ਜਾਈਏ ਸਬਜ਼ੀ ਕੀ ਬਣਾਈਏ ਅੱਜ, ਤੇ ਫਿਰ ਬੈਠੇ ਬੈਠੇ ਯਾਦ ਆਇਆ ਵੀ ਗੋਭੀ ਤਾਂ ਆਪਾਂ ਸਵੇਰੇ ਤੋੜ ਕੇ ਰੱਖੀ 10 ਕੁ ਵਜੇ। ਲਓ ਜੀ, ਇਸ ਤਰ੍ਹਾਂ ਆਪਾਂ ਵਿੱਚ ਵੀ ਪੋਕਟਾਂ ਲਾਤੀਆਂ ਸੀਗੀਆਂ। ਕਈ ਵਾਰ ਆਪਾਂ ਕਿਤੇ ਤੀਰਥ ਯਾਤਰਾ ਜਾਂ ਕਿਤੇ ਵਿੱਚ ਵੀ ਸ਼ਹਿਰ 'ਚ ਜਾਂਦੇ ਹਾਂ, ਅਲੱਗ ਚੀਜ਼ ਪਾਉਣੀ ਹੋਵੇ, ਆਪਾਂ ਦੋ ਬਣਾਤੀਆਂ ਸੀ ਇਸ ਤਰ੍ਹਾਂ ਵਿਚਲੀ ਸਾਈਡ। ਲਓ ਜੀ, ਦੋ ਆਪਾਂ ਖੁੱਲੀਆਂ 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 ਲਾਤੀਆਂ ਸੀ ਇਹਦੇ ਵਿੱਚ ਸਾਈਡ 'ਤੇ। ਲਓ ਜੀ, ਬਹੁਤ ਵਿੱਚੋਂ ਵੀ ਖੁੱਲ੍ਹਾ ਡੁੱਲਾ ਹੈਗਾ, ਪੂਰਾ ਨਰੋਆ ਇਸ ਤਰ੍ਹਾਂ ਬਣਾਇਆ ਹੋਇਆ। ਆਪਾਂ ਜਿੱਪਾਂ ਵੀ ਇਸ ਤਰ੍ਹਾਂ ਆਪਾਂ ਆਪ ਲਾਈਆਂ ਹੋਈਆਂ ਨੇ। ਦੇਖੋ ਜੀ, ਬਹੁਤ ਸੋਹਣਾ ਇਸ ਤਰ੍ਹਾਂ। ਸਾਈਜ਼ ਵੀ ਆਪਾਂ ਵੀ ਇਸ ਤਰ੍ਹਾਂ ਵੀ ਛੋਟਾ ਜਿਹਾ ਸਾਈਜ਼ ਨਹੀਂ ਬਣਾਇਆ ਹੈਗਾ, ਜਿੱਦਾਂ ਬੈਗ ਦਾ ਸਾਈਜ਼ ਹੁੰਦਾ ਆਪਾਂ ਉੱਡਾ ਸਾਈਜ਼ ਬਣਾਇਆ ਹੈਗਾ। ਇਸ ਤਰ੍ਹਾਂ ਆਪਾਂ ਤਣੀਆਂ ਵੀ ਲਾਤੀਆਂ। ਕਿਤੇ ਨੇੜੇ ਤੇੜੇ ਜਾਣਾ, ਕਿਸੇ ਦੇ ਘਰੇ ਜਾਣਾ, ਕਿਤੇ ਆਪਾਂ ਕੋਈ ਤੀਰਥ ਯਾਤਰਾ ਜਾਣਾ, ਸ਼ਹਿਰ ਜਾਣਾ ਗਾ, ਤੇ ਬਹੁਤ ਇਹਦਾ ਸੁੱਖ ਹੁੰਦਾ ਗਾ ਇਹਨਾਂ ਚੀਜ਼ਾਂ ਦਾ। ਦੇਖੋ ਜੀ, ਤੇ ਜੇ ਆਪਾਂ ਕੋਈ ਉੱਪਰੋਂ ਕੋਈ ਚੀਜ਼ ਖੋਲ੍ਹਣੀ ਆ ਵੀ ਕਿਤੇ ਆਪਾਂ ਜਾਣਾ ਨੇੜੇ ਤੇੜੇ, ਆਹ ਜਿੱਪ ਖੋਲ੍ਹਣ ਦੀ ਜ਼ਰੂਰਤ ਕੋਈ ਨਹੀਂ। ਚਲੋ ਆਪਾਂ ਆਹ ਚੀਜ਼ ਜਿਹੜਾ ਥੋੜ੍ਹਾ ਬਹੁਤ ਕੋਈ ਚੀਜ਼ ਲੈ ਕੇ ਪਾਉਣੀ ਆ, ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਲਓ ਜੀ, ਜਿਹੜੀ ਆਪਾਂ ਸਾਈਡ 'ਤੇ ਲਾਈ ਆ ਚੀਜ਼, ਦੇਖੋ ਜੀ, ਇਸ ਤਰ੍ਹਾਂ ਸਾਈਡ 'ਤੇ ਲਾਈ ਆ, ਤੇ ਇਹ ਆਪਾਂ ਇੱਕ ਉੱਪਰ ਵਿਚਲੇ ਪਾਸੇ ਲਾਈ ਹੋਈ। ਲਓ ਜੀ, ਦੇਖੋ ਜੀ, ਦੱਸਿਓ ਜੀ ਆਪਣੇ ਘਰ ਆਪਣੇ ਹੱਥ ਦਾ ਹੁਨਰ। ਤੇ ਵਿੱਚ ਵੀ ਆਪਾਂ ਦੋ ਜੇਬਾਂ ਲਾਤੀਆਂ, ਖੁੱਲੀਆਂ ਡੁੱਲੀਆਂ ਲਾਤੀਆਂ। ਲਓ ਜੀ, ਇਸ ਤਰ੍ਹਾਂ ਬਣਾ ਕੇ ਆਪਾਂ ਤਿਆਰ ਕੀਤਾ, ਕਿੱਡਾ ਸੋਹਣਾ ਨਾ। ਇਹ ਚੀਜ਼ਾਂ ਮਤਲਬ ਆਪਾਂ ਰੈਡੀਮੇਡ ਤਾਂ ਜਿੰਨੀਆਂ ਮਰਜ਼ੀ ਲੈ ਲਓ ਹੈ ਨਾ, ਬਹੁਤ ਮਿਲ ਜਾਂਦੀਆਂ, ਪਰ ਜਿਹੜੀ ਹੱਥੀਂ ਚੀਜ਼ ਬਣੀ ਆ ਤੇ ਪੂਰੀ ਮਜ਼ਬੂਤ ਬਣਾਈ ਹੋਈ ਆ, ਇਸ ਤਰ੍ਹਾਂ ਨਹੀਂ ਹੈਗਾ ਕਿਉਂਕਿ ਵੀ ਇਹਦੇ ਵਿੱਚ ਵੀ ਦੂਹਰੀਆਂ ਦੂਹਰੀਆਂ ਜਿੱਪਾਂ ਲਾ ਸਿਉਣਾ ਲਾ ਕੇ ਇਹ ਨਹੀਂ ਆਪਾਂ ਕਿਤੇ ਗਏ ਤੇ ਆਪਣੀ ਭਾਰ ਨਾਲ ਕੋਈ ਤਣੀ ਵੀ ਟੁੱਟ ਜੂਗੀ ਨਾ, ਇਹ ਨਹੀਂ ਹੋ ਸਕਦਾ ਹੈਗਾ। ਬਹੁਤ ਸੋਹਣੀ ਆਪਾਂ ਬਣਾ ਕੇ ਤਿਆਰ ਕੀਤਾ। ਸ਼ਾਈਨਿੰਗ ਦੇਖੋ ਕਿੱਡੀ ਸੋਹਣੀ ਆ। ਹੁਣ ਆਪਣੇ ਕੋਲੇ ਨਾ ਕੋਈ ਚੀਜ਼ ਪਾ ਕੇ ਦਿਖਾਈਏ ਸੋਹਣੀ ਦੇ ਵਿੱਚ। ਇਹਦੇ ਵਿੱਚ ਕੁਛ ਨਹੀਂ ਪਾਇਆ ਹੈ ਨਾ, ਆਪਾਂ ਟਾਵਲ ਪਾਉਣੀ ਆ। ਟਾਵਲ ਜਿਹਾ ਪਿਆ ਸੀ, ਦੇਖੋ ਜੀ ਇੱਥੇ। ਲਓ ਜੀ, ਇਸ ਤਰ੍ਹਾਂ ਆਪਾਂ ਪਾ ਕੇ ਇੱਕ ਆਪਣੇ ਕੋਲੇ ਗੋਲਾ ਪਿਆ ਹੈਗਾ ਸਕਿਨ ਜਿਹੇ ਕਲਰ ਦਾ, ਦੇਖੋ। ਇਸ ਤਰ੍ਹਾਂ ਪਾ ਕੇ ਤੁਸੀਂ ਜੇ ਤੁਹਾਡੇ ਕੋਲ ਛੋਟਾ ਬੱਚਾ ਨਾਲ ਬੱਚੇ ਦਾ ਸੂਟ ਪਾਉਣਾ, ਕੋਈ ਬੋਤਲ ਪਾਉਣੀ ਆ, ਕੁਛ ਨਿੱਪਲ ਪਾਉਣੀ ਆ, ਜਿੱਦਾਂ ਮਰਜ਼ੀ ਪਾ ਕੇ ਤੁਸੀਂ ਲਿਜਾ ਸਕਦੇ ਆ। ਲਓ ਜੀ, ਅਤੇ ਨਾਲ ਇਹਨੂੰ ਤੁਸੀਂ ਵਾਸ਼ ਕਰੋਗੇ ਅਤੇ ਵਧੀਆ ਵਾਸ਼ ਹੁੰਦਾ ਗਾ, ਤੇ ਵੀ ਮਤਲਬ ਜਿਵੇਂ ਮਰਜ਼ੀ ਧੋ ਲਓ ਤੁਸੀਂ ਇਹਨੂੰ, ਕਿਉਂਕਿ ਆਪਾਂ ਵਧੀਆ ਫੋਮ ਵਿੱਚ ਪਾਈ ਹੋਈ ਆ, ਫੋਮ ਦਾ ਬਣਿਆ ਹੋਇਆ ਗਾ। ਲਓ ਜੀ, ਇਹ ਨਹੀਂ ਕਿ ਧੋਣ 'ਚ ਆਪਾਂ ਨੂੰ ਕੋਈ ਦਿੱਕਤ ਹੋਊਗੀ, ਕਲਰ ਲਹਿ ਜੂ, ਨਾ ਜੀ। ਇਹ ਮਹਿੰਗੀ ਬੈਲ ਬਟਨ ਦਾ ਆਪਾਂ ਬਣਾ ਕੇ ਤਿਆਰ ਕੀਤਾ। ਲਓ, ਜੇ ਆਪਾਂ ਧੁੱਪੇ ਬਹਿੰਦੇ ਬਹੁਤ ਚਮਕ ਆਉਣੀ ਸੀਗੀ, ਪਰ ਤੁਹਾਨੂੰ ਪਤਾ ਜਿਹੜੀਆਂ ਬੈਲ ਬਟਨ ਦੇ ਭੈਣਾਂ ਕੱਪੜੇ ਸਿਲਾਈ ਕਰਦੀਆਂ ਨੇ। ਲਓ, ਚਲੋ ਜੀ, ਠੀਕ ਆ, ਆਪਾਂ ਅੱਜ ਇਹ ਬਣਾ ਕੇ ਤਿਆਰ ਕੀਤਾ ਨਾ, ਕੱਲ੍ਹ ਆਪਾਂ ਫਿਰ ਬਣਾ ਕੇ ਤਿਆਰ ਕਰਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਅੱਜ ਆਪਾਂ ਇੰਨਾ ਕੁ ਤਿਆਰ ਕਰ ਲਿਆ। ਲਓ ਜੀ, ਦੱਸਿਓ ਜੀ ਕਿੱਦਾਂ ਹੈ ਨਾ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ, ਬਹੁਤ ਸੋਹਣਾ, ਕਿਉਂਕਿ ਮੈਂ ਤਾਂ ਆਪ ਖੁਦ ਇਹ ਚੀਜ਼ ਵਾਧੂ ਵਰਤਦੀ ਹਾਂ ਅਤੇ ਇਹ ਆਪਣੇ ਹੱਥ ਦੀ ਕਲਾ ਨੇ। ਕਿਉਂਕਿ ਟਾਈਮ ਨਹੀਂ ਸੀ, ਨਹੀਂ ਮੈਂ ਤੁਹਾਨੂੰ ਕਟਾਈ ਬਾਰੇ ਅਤੇ ਸਿਲਾਈ ਬਾਰੇ ਵੀ ਦੱਸਦੀ, ਕਿਉਂਕਿ ਫਿਰ ਕੈਮਰਾ ਵੀ ਫੜਨਾ ਹੁੰਦਾ ਨਾ, ਫਿਰ ਉਹ ਵੀ ਔਖਾ ਹੋ ਜਾਂਦਾ ਹੈਗਾ, ਨਾ ਹੀ ਇੰਨਾ ਟਾਈਮ ਹੁੰਦਾ ਹੈਗਾ। ਲਓ ਜੀ, ਦੇਖੋ ਜੀ ਕਿੱਡਾ ਸੋਹਣਾ, ਬਹੁਤ ਸੋਹਣਾ ਗਰੀਨ ਜਿਹੇ ਕਲਰ ਦਾ ਇਹ, ਬਹੁਤ ਸੋਹਣਾ ਕਲਰ ਹੈ, ਬਲੈਕ ਨਹੀਂ, ਗਰੀਨ ਜਿਹਾ ਕਲਰ ਹੈ, ਬਹੁਤ ਸੋਹਣਾ। ਬਹੁਤ ਐ ਮਜ਼ਬੂਤ ਆ ਚੀਜ਼ਾਂ, ਪੂਰੀਆਂ ਮਜ਼ਬੂਤ ਬਣਾਈਆਂ ਜੀ, ਜਿੰਨਾ ਮਰਜ਼ੀ ਸਮਾਨ ਤੁਸੀਂ ਪਾਓ।